ਚੁੱਕੀ ਹੋਈ ਬੋਰੀ ਬੁਰੀ ਦੌੜ ਲਾਈ ਹੋਊ ਨਹਿਰ ਦੇ ਕਿਨਾਰੇ, ਨਾਲੇ ਦੰਦ ਕੱਢੇ ਹੋਣਗੇ। ਕਹਿੰਦੇ ਖੇਡ ਦੇ ਮੈਦਾਨੀ ਇਹਨੇ ਨੌਜਵਾਨ ਨੇ ਵੱਡੇ ਵੱਡੇ ਕੱਪਾਂ ਵਿੱਚ ਝੰਡੇ ਕੱਢੇ ਹੋਣਗੇ। ਉੱਠੋ ਲੱਖਿਆ, ਉੱਠੋ ਸੋਹਣਿਆ, ਸੰਭਲੋ ਨੌਜਵਾਨਾਂ। ਉਧਰ ਜਲਾਲਪੁਰੀਆ ਪਾਲਾ ਕਹਿੰਦੇ ਵੀ ਬੜਾ ਤਗੜਾ ਜਾਫੀ ਬਣ ਗਿਆ ਮੇਰੇ ਪੰਜਾਬੀ ਵੀਰੋ। ਕੱਲ ਮੈਨੂੰ ਲੋਕੀ ਪੁੱਛਦੇ ਹਨ ਵੀ ਇਹ ਮੁੰਡਾ ਕਿਹੜੇ ਪਿੰਡ ਦਾ ਹੈ? ਮੈਂ ਕਿਹਾ ਵੀ ਜਲਾਲਪੁਰ ਲੋਹੀਆਂ ਦੇ ਲਾਗੇ ਪਿੰਡ ਹੈ। ਕਾਰੀ ਦਾ ਨੌਜਵਾਨ ਸਾਰੇ ਪਿੰਡ ਵਿੱਚ ਵਿਆਹ ਹੋਇਆ, ਬਲਵਿੰਦਰ ਸਿੰਘ ਬੈਂਸ ਪਰਿਵਾਰ ਦਾ ਕਾਕਾ ਦੁਕਾਨ ਵਾਲੇ ਬਿੱਟੂ ਤੋਂ ਪਾਉਣ ਲੱਗੇ। ਬਸ ਜ਼ਿਆਦਾ ਹੱਟੋ ਗੱਭਰੂਆ। ਚੱਲ ਵੀ ਗੁਰਲਾਲ ਪਾ Kabaddi ਨੌਜਵਾਨ।
ਬਸ ਇੱਕ ਮਿੰਟ, ਕਿਸੇ ਵੀਰ ਦਾ ਸੈੱਲ ਫੋਨ ਗਵਾਚਾ ਹੈ, ਉਹ ਇੱਥੇ ਆ ਕੇ ਸਟੇਜ ਤੇ ਆ ਕੇ ਦੱਸ ਕੇ ਲੈ ਸਕਦਾ। ਧੰਨਵਾਦ।
ਉਧਰ ਸੈੱਲਫੋਨ, ਇਧਰ ਗੁਰਲਾਲ ਦੀ Kabaddi ਮੇਰੇ ਪੰਜਾਬੀ ਵੀਰੋ। ਨਹੀਂ ਰਿਸ਼ਤਾ ਰੌਣਕਾਂ ਲੱਗੀਆਂ ਪਈਆਂ ਨੇ ਮੈਦਾਨ ਦੇ ਵਿੱਚ। ਔਰ ਕਹਿੰਦਾ ਵੀ ਹਰ ਰੋਜ਼ ਐਤਵਾਰ ਨਹੀਂ ਹੁੰਦਾ ਨੌਜਵਾਨਾਂ। ਵੇਖ ਸਾਹਮਣੇ ਬਹੁਤ ਸੋਹਣਾ ਪੜ ਲੱਗੀ ਵਾਪਸ ਜਾਂਦਾ ਹੋਇਆ ਕਿ ਲੱਗ ਗਈਆਂ ਰੌਣਕਾਂ, ਵੇਖ ਲਓ ਮੈਦਾਨਾਂ ਵਿੱਚ, ਸਾਹਨਾ ਵਾਲ ਭੀੜ ਹੋਊ ਸਾਹਮਣੇ ਜਵਾਨਾਂ ਵਿੱਚ। ਸ਼ੇਰਾਂ ਵਾਂਗੂ ਪੰਜੇ ਲੜਾਉਣਗੇ ਵੱਡੇ ਵੱਡੇ ਕਾਕੇ ਮਿੱਤਰੋ, ਪਾਊਗੀ Kabaddi ਲੱਖ ਲੱਖ ਦੀ, ਪੈਣਗੇ ਪਟਾਕੇ ਮਿੱਤਰੋ, ਪਾਊਗੀ Kabaddi ਲੱਖ ਲੱਖ ਦੀ, ਪੈਣਗੇ ਪਟਾਕੇ ਮਿੱਤਰੋ। ਬਾਕੀ ਪਟਾਕੇ ਪੈਣਗੇ ਸਾਡੇ ਸ਼ੱਕਰਪੁਰ ਵਾਲੇ ਪੁਰੇਵਾਲ ਪਰਿਵਾਰ ਦੇ ਗੁਰਜੀਤ ਪੁਰੇਵਾਲ ਜੀ ਵਿਕਟੋਰੀਆ ਤੋਂ ਆਏ ਨੇ। ਕਹਿੰਦੇ ਮੈਗਾ ਮਾਰਟ ਵਾਲੇ ਸਾਡੇ ਪੁਰੇਵਾਲ ਆਏ ਹੈ। ਗੁਰਜੀਤ ਸਿੰਘ ਜੀ ਪੁਰੇਵਾਲ ਸ਼ੱਕਰਪੁਰ ਦੇ ਵਿੱਚ ਵੀ ਨੇ। ਲਓ ਵੇਖੋ ਸਾਹਮਣੇ ਤੇਰੇ ਪਾਸੇ ਨੌਜਵਾਨ ਬਲਜੀਤ ਵਾਸੀ ਜੀ ਫੈਸਲਾ ਦਿੰਦੇ। ਦੇਖਦਾ ਵੀ ਉਹੋ ਜਿਹੇ ਕੱਦ ਦਾ ਨੌਜਵਾਨ ਤਾਊ ਹੈ। ਖੱਬੀ ਕਹਿੰਦੇ ਮਨਜਿੰਦਰ ਸਿੰਘ, ਵਿਚਕਾਰ ਕਹਿੰਦੇ ਸ਼ਿਵਾ ਦਾ ਡਮਰੂ ਹੁਣ ਖੜਕੂ, ਇਹਨੂੰ ਅਮਰਜੀਤ ਕਹਿੰਦੇ ਆ ਸਰਾਲ ਮੁੰਡੀ ਵਾਲਾ। ਤਾਰਪੁਰ ਸਰਾਲ ਇਕੱਠੇ ਪਿੰਡ ਨੇ, ਹਕੀਮਪੁਰ ਤੋਂ ਸੱਤ ਅੱਠ ਕਿਲੋਮੀਟਰ ਮੇਰੇ ਫੁਆੜੇ ਵਾਲੀ ਸਾਈਡ ਨੂੰ। ਲਓ ਦੁੱਲਾ ਦੁਨੀਆ ਦੇ ਮਹਾਨ ਸੁਪਰ ਖਿਡਾਰੀਆਂ ਵਿੱਚੋਂ ਸੁਪਰ ਡੁਪਰ ਦੁੱਲਾ Kabaddi ਪਾਉਂਦਾ ਹੋਇਆ। ਇੱਕ ਪਾਸੇ ਮਨਜਿੰਦਰ ਹੈ, ਦੂਜੇ ਪਾਸੇ ਜ਼ਖਮੀ ਹੋਇਆ ਦੁੱਲਾ। ਨਹੀਂ ਰੀਸਾਂ ਲੱਦੀ ਨੇ ਜਦੋਂ ਦੁੱਲਾ ਜੰਮਿਆ, ਗੱਲਾਂ ਹੁੰਦੀਆਂ ਮੁਗਲ ਸਰਕਾਰੇ, ਮੇਰੇ ਮੌਲਾ ਤੇਰੇ ਰੰਗ ਨੇ ਨਿਆਰੇ, ਲੱਦੀ ਨੇ ਜਦੋਂ ਦੁੱਲਾ ਜੰਮਿਆ। ਆ ਵੀ ਅੰਮ੍ਰਿਤਪਾਲ ਸਿਆ ਪਾ ਵੀ Kabaddi ਨੌਜਵਾਨ। ਉਧਰ ਦੁਨੀਆ ਦਾ ਪ੍ਰਸਿੱਧ ਪਹਿਲਵਾਨ ਰਵੀ ਬੈਠਾ ਹੈ, ਰਵੀ ਸੋਢੀ। ਨਾਲ ਕਹਿੰਦੇ ਹੁੰਦੇ ਆ ਵੀ ਰੁਸਤਮੇ ਹਿੰਦ ਪਹਿਲਵਾਨ ਮੇਰੇ ਵੀਰੋ ਸਰਦਾਰ ਹਰਵੰਸ ਸਿੰਘ ਦਾ ਦੋਤਾ ਅਲੀ ਬੈਠਾ, ਮੋਹਣੀ ਪਹਿਲਵਾਨ ਦਾ ਪੁੱਤਰ। ਲਓ ਦੋ ਇਧਰਲੇ ਪਾਸੇ ਨਹੀਂ ਰੀਸਾਂ ਬਲਿਹਾਰੇ ਜਾਵਾਂ ਸਾਡੇ ਕੁਲਤਾਰ ਸਿੰਘ ਜੀ ਅਮਨ ਟਰੱਕਿੰਗ ਤੋਂ। ਉਧਰ ਪਾਲ ਸਾਡੇ ਵੀਰ ਜੀ ਨਾਰਥ ਵੈਸਟ ਟਰੱਕਿੰਗ ਵਾਲੇ, ਦੇਖੋ ਸਾਹਮਣੇ ਪਾਲ ਜੀ। ਮੈਂ ਗੱਡੀ ਇੱਧਰ, ਗੱਡੀ ਉੱਧਰ, ਗੱਡੀ ਇੱਧਰ, ਗੱਡੀ ਉੱਧਰ, ਲਓ Kabaddi ਇੱਧਰ, Kabaddi ਇੱਧਰ, Kabaddi ਇੱਧਰ, Kabaddi ਇੱਧਰ। ਸੈਣੀ ਸਾਹਿਬ ਦੇਖੋ ਸਾਹਮਣੇ Sonu jamp ਦੀ ਪਾਈ ਹੋਈ Kabaddi ਮੇਰੇ ਪੰਜਾਬੀ ਵੀਰੋ। ਕੌਣ ਇਸ ਨੌਜਵਾਨ ਨੂੰ ਡੱਕੂਗਾ? ਸਨੇਤ ਵਾਲਾ ਬਿੰਦੂ ਕਹਿੰਦਾ ਵੀ ਬਿੰਦੂ ਦੀ ਪਰਿਭਾਸ਼ਾ ਨਾ ਲੰਬਾਈ, ਨਾ ਚੌੜਾਈ, ਨਾ ਮੋਟਾਈ, ਪਰ ਮੇਰੀ ਪੈਮਾਇਸ਼ ਵੇਖੋ, ਮੈਂ ਉੱਚਾ ਵੀ ਹੈ, ਚੌੜਾ ਵੀ ਹੈ, ਜ਼ੋਰਦਾਰ ਵੀ ਹੈ ਔਰ ਜਾਫੀਆਂ ਸਟਾਰ ਜਾਫੀਆਂ ਮੇਰੇ ਪੰਜਾਬੀ ਵੀਰੋ। ਸੁਖਮਨਦੀਪ ਜੀ ਕਹਿੰਦੇ ਸਾਡੇ ਪੰਜਾਬ ਦਾ ਬਿਜਲੀ ਬੋਰਡ ਵਾਲੇ ਵੀ ਦੱਸਦੇ ਹੁੰਦੇ ਵੀ ਬਿੰਦੂ ਦੀ ਪਰਿਭਾਸ਼ਾ ਕੀ ਹੈ, ਨੋ ਲੈਂਥ ਨੋ ਬ੍ਰੈਡਥ ਮੇਰੇ ਵੀਰੋ। ਦੇਖੋ ਸਾਹਮਣੇ ਅਗਲੀ ਇਸ ਬਲਵਿੰਦਰ ਬੈਂਸ ਦੀ Kabaddi. ਦਰਸ਼ਨ ਸਿੰਘ ਜੀ ਬੱਬੀਵਾਲ, ਉਧਰ ਸਾਡੇ ਬਲਜਿੰਦਰ ਸਿੰਘ ਜੀ ਲਤਾਲੇ ਵਾਲੇ। ਨਹੀਂ ਨਹੀਂ ਸਾਹਿਬ ਬਹੁਤ ਸੋਹਣਾ ਪਾਉਣ ਲੱਗੇ, ਵਾਪਸ ਆਉਂਦਾ ਹੋਇਆ। ਅਗਲੀ Kabaddi ਮੇਰੇ ਵੀਰੋ ਦੇਖੋ ਇਸ ਨੌਜਵਾਨ ਦੀ। ਬੜਾ ਨਜ਼ਾਰਾ ਸਾਹਮਣੇ ਤਿਆਰ ਖੜੇ ਨੇ ਜਾਫੀ, ਭੱਜੇ ਜਾਂਦੇ ਧਾਵੀ ਨੂੰ ਜਾਫੀ ਨੇ ਜਦੋਂ ਘੇਰ ਲਿਆ, ਤੌਲ ਵਜੀ ਤੇ ਆਊ ਅੱਖਾਂ ਮੂਹਰੇ ਨੀਰ ਜਿਆ, ਤੌਲ ਵਜੀ ਤੇ ਆਊ ਅੱਖਾਂ ਮੂਹਰੇ ਨੀਰ ਜਿਆ।
ਵਾਹ ਵਾਹ, ਕੁਝ ਸਮੇਂ ਲਈ ਸਿਕਿਉਰਿਟੀ ਨੂੰ ਜਿਹੜਾ ਸ਼ਾਂਤ ਮਾਹੌਲ ਚਾਹੀਦਾ ਸੀ ਫੋਨ ਤੇ ਸਾਨੂੰ ਆਪਣੇ ਹੈੱਡਕੁਆਟਰ ਦੇ ਨਾਲ। ਲਓ ਅਗਲੀ ਰੇਡ ਤੇ ਬਾਈ ਮੇਰੇ ਫਿਰ ਮਤਾ ਆਉਂਦਾ ਹੋਇਆ ਆ ਵੀ ਮੱਤਿਆ। ਬੌਵੀ ਚਿੱਟੀ ਵਾਲਾ ਕਹਿੰਦਾ ਹੁੰਦਾ ਕਿ ਮੁੱਲ ਕਦੇ ਨਹੀਂ ਪੈਂਦਾ ਕਾਰਤੂਸ ਚੱਲੇ ਦਾ, ਖੇਡਾਂ ਚੋਂ ਖੇਡ Kabaddi ਜੱਫਾ ਕੱਲੇ ਕੱਲੇ ਦਾ। ਕਹਿੰਦੇ ਹੁੰਦਾ ਮੈਦਾਨ ਫਤਿਹ ਪਹਿਲੇ ਹੱਲੇ ਦਾ, ਖੇਡਾਂ ਚੋਂ ਖੇਡ Kabaddi ਧਾਵਾ ਕੱਲੇ ਕੱਲੇ ਦਾ, ਖੇਡਾਂ ਚੋਂ ਖੇਡ Kabaddi ਧਾਵਾ ਕੱਲੇ ਕੱਲੇ ਦਾ। ਮੱਤੇ ਦਾ ਧਾਵਾ ਬੋਲ ਹੋਇਆ ਮੇਰੇ ਵੀਰੋ। ਉਧਰ ਮਜੀਦ ਕਹਿੰਦਾ ਵੀ ਟੱਚ ਨਹੀਂ ਹੋਇਆ, ਟੱਚ ਹੋ ਗਿਆ ਮੇਰੇ ਵੀਰੋ। ਨਹੀਂ ਨਹੀਂ ਸਾਹਿਬ, ਬਹੁਤ ਸੋਹਣਾ ਪੜ ਲੱਗੇ Azaad Kabaddi Club ਦੀ ਸੀ। ਇੱਕ ਪਿੰਡ ਮੇਰੇ ਵੀਰੋ ਪਰ ਆ ਵਸਿਆ ਪਰਿਵਾਰ ਬਹੁਤ ਸਾਲ ਪਹਿਲਾਂ ਮੇਰੇ ਵੀਰੋ, ਬਹੁਤ ਸਾਲ ਪਹਿਲਾਂ ਇਹ ਨੌਜਵਾਨ ਸੁਰਖਪੁਰ ਦੇ ਵਿੱਚ ਬੜਾ ਮਸ਼ਹੂਰ ਪਿੰਡ ਹੈ। ਬੁਲਟ ਵਰਗੇ ਔਰ ਪੰਮੇ ਵਰਗੇ ਬੜੇ ਵਧੀਆ ਖਿਡਾਰੀ ਮੇਰੇ ਵੀਰ, ਜਿਹਨੂੰ ਛੋਟਾ ਫਿਗਰ ਇੰਗਲੈਂਡ ਦੇ ਵਿੱਚ ਕਹਿੰਦੇ ਆ, ਉਹ ਵੀ ਇਸੇ ਪਿੰਡ ਇੰਗਲੈਂਡ ਦੇ ਵਿੱਚ। ਲਓ ਕਰਦਾ ਕਹਿੰਦਾ ਪੁਆਇੰਟ ਜਾਫੀਆਂ ਦਾ, ਪੁਆਇੰਟ ਜਾਫੀਆਂ ਦਾ। ਵਾਹ ਬਲਵਿੰਦਰ ਸਿੰਘ, ਅਗਲੀ Kabaddi ਪਾ। ਉਧਰ ਜਸਵੰਤ ਸਿੰਘ ਜੀ ਵਾਸੀ ਸਾਹਿਬ, ਵਾਸੀ ਬ੍ਰਦਰਜ਼ ਹੋਮ ਡਿਵੈਲਪਮੈਂਟ, ਉਧਰ ਸਾਡੇ ਬਲਵਿੰਦਰ ਸਿੰਘ ਜੀ ਮੇਰੇ ਵੀਰੋ ਬੈਠੇ ਸਾਹਮਣੇ, ਔਰ ਨਾਲ ਹੀ ਸਾਡੇ ਵੀਰ ਵਿੰਦਰ ਵੀਰ ਵੀਲੇ ਵਾਲਾ ਰੋ ਵਾਲੇ ਮੇਰੇ ਵੀਰ ਦੇਖ ਸਾਹਮਣੇ, ਕਹਿੰਦੇ ਕਪੂਰਥਲੀਏ ਨੇ Kabaddi ਪਾਈ ਹੈ ਔਰ ਸਾਹਮਣੇ ਇੱਕ ਨੌਜਵਾਨ ਮੇਰੇ ਵੀਰ ਖੱਬੀ ਕੰਨੀ ਦੇਖਦਾ, ਨਾਲ ਨਾਲ ਦਾ ਦੇਖਦਾ। ਦੋ ਨੌਜਵਾਨ ਜਿਹੜੇ ਲੁਧਿਆਣੇ ਜ਼ਿਲ੍ਹੇ ਤੋਂ ਨੇ ਔਰ ਦੋ ਨੌਜਵਾਨ ਜਿਹੜੇ ਹੈ ਜਲੰਧਰ ਜ਼ਿਲ੍ਹੇ ਤੋਂ। ਦੇਖੋ ਸਾਹਮਣੇ ਵੱਜੀ ਤਾਰ, ਉਖੜੇ ਪੈਰ, ਖੁੱਲ ਗਏ ਬਾਲ, ਮਾਰੀ ਛਾਲ, ਆ ਭੱਜਿਆ ਧੱਫਾ, ਨਿਕਲ ਗਿਆ ਹੱਥਾਂ ਵਿੱਚੋਂ। ਹਟ ਜਾ ਪਿੱਛੇ, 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 ਹਟ ਜਾ ਪਿੱਛੇ। ਓਏ ਪਾ ਗੱਭਰੂਆ, ਹੁਣ ਨਹੀਂ ਰਿਸਾ। ਕਿੱਧਰਲੇ ਪਾਸੇ ਪੁਆਇੰਟ ਹੈ ਬਾਈ? ਇਧਰਲੇ ਪਾਸੇ ਹੈ। ਵਾਹ ਵੀ, ਕਹਿੰਦੇ ਇਧਰਲੇ ਪਾਸੇ ਪੁਆਇੰਟ ਹੈ। ਸਵਾਦ ਆ ਗਿਆ, ਵਾਹ ਗੱਭਰੂਆ, ਸਿਰਾ ਲੱਗ ਗਿਆ। ਜੇ ਕਹੀਏ ਇਸ ਟੂਰਨਾਮੈਂਟ ਦਾ ਇਹ ਮੈਚ ਜਿਹੜਾ ਆਹ ਜਿਹੜੇ ਪੁਆਇੰਟਸ ਕਰ ਰਿਹਾ, ਇਹ ਸਿਰੇ ਦਾ ਟੌਪ ਸਕੋਰ ਸੀਗਾ ਮੇਰੇ ਵੀਰੋ। ਲਓ ਅਗਲੀ Kabaddi ਅਜੇ ਤੱਕ ਕਹਾਂ ਵੇਖਦੇ ਕੀ ਵੀ ਕੀ ਭਾਅ ਵਿਕਦੀ ਹੈ। ਸੁਖੀ ਸੁਖੀ ਅਗਲੀ ਰੇਡ ਤੇ ਮੇਰੇ ਵੀਰੋ, ਭਾਵੇਂ ਪਹਿਲਾਂ ਸੱਟ ਲੱਗੀ। ਉਧਰ ਮਠੱਡਿਆਂ ਵਾਲਾ ਦੇਵ, ਜਿਹਦਾ ਪਿਤਾ ਅਵਤਾਰ ਸਿੰਘ ਮਠੱਡਿਆਂ ਦੀ ਰੱਸੇ ਦੀ ਟੀਮ ਦੇ ਵਿੱਚ। ਸੋਨੀ ਨੂੰ ਚੀਨ ਦੀ ਕੰਧ ਕਹਿੰਦੇ ਆ, ਔਰ ਅਮਰਜੀਤ ਬੜਾ ਮਸ਼ਹੂਰ ਖਿਡਾਰੀ ਬਣ ਗਿਆ ਢੰਡਵਾੜਾ ਦੇ ਖੇਡ ਮੇਲੇ ਤੋਂ, ਐਨ ਚੋਟੀ ਦੀ ਐਨ ਟੀਸੀ ਤੇ ਪਹੁੰਚਣ ਵਾਲੀ ਗੱਲ ਹੋ ਗਈ ਹੈ। ਲਓ ਵੇਖੋ ਸਾਹਮਣੇ ਇੱਧਰਲੇ ਪਾਸੇ ਨਹੀਂ ਰੀਸਾਂ, ਕਹਿੰਦੇ ਇੱਧਰਲੇ ਪਾਸੇ ਸਰਾਲਾ ਰਾਣੂਆਂ ਵਾਲੇ ਤੋਤੀ ਵੀਰੀ ਭਾ ਵੀਰ ਵੀ ਸਾਹਮਣੇ ਬੈਠੇ Kabaddi ਦਾ ਮੈਚ ਬਣ ਰਹੇ ਹੈ। ਸੋ ਬੜੀ Kabaddi ਵਧੀਆ ਖੇਡੀ ਹੈ। ਲਓ ਵੇਖੋ ਸਾਹਮਣੇ ਅਗਲੀ Kabaddi ਪਾਉਣ ਲਈ ਮੱਤਾ ਭੋਲੇ ਕੇ ਪਿੰਡ ਬਲਪੁਰੀਆਂ ਦੇ ਨਾਲ ਅਨੂਪ ਸਿੰਘ ਕਹਿੰਦੇ ਹੁੰਦੇ ਵੀ ਮੈਂ ਇਸ ਨੌਜਵਾਨ ਨੂੰ ਪੁੱਤਾਂ ਵਾਲਾ ਪਿਆਰ ਦਿੱਤਾ ਹੈ, ਨੌਜਵਾਨ ਨੂੰ ਨਿਊਯਾਰਕ ਦੇ ਵਿੱਚ ਕੱਪ ਕਰਾਇਆ ਵੀ ਇਹ ਨੌਜਵਾਨ ਮੇਰੇ ਜ਼ਿਲ੍ਹੇ ਦਾ ਔਰ ਨੌਜਵਾਨ ਬੈਸਟ ਤਾਵੀ ਬਣ ਗਿਆ। ਦੇਖੋ ਕਿਸਮਤ ਦੀ ਗੱਲ ਹੈ ਮੇਰੀ ਪੰਜਾਬੀ ਵੀਰੋ, ਜਿੱਥੇ ਅਮਰੀਕੀ ਵੀ ਗੁਰਦਾਸਪੁਰੀਆ ਖੇਡਿਆ ਕੇ। ਉਧਰਲੇ ਪਾਸੇ ਦੇਖੋ ਚਾਰ ਜਾਫੇ ਵਿੱਚੋਂ ਨੌਜਵਾਨ ਨਰਿੰਦਰ ਸਿੰਘ, ਕਿਹੋ ਜਿਹਾ ਨਾਮ ਹੈ, ਇੱਕ ਕਹਿੰਦੇ ਸੰਧਵਾਂ ਵਾਲਾ ਨਰਿੰਦਰ ਸਿੰਘ ਦਿੰਦੀ ਉਹ ਨਹੀਂ ਰੀਸਾਂ ਮੇਰੇ ਪੰਜਾਬੀ ਵੀਰੋ, ਆਹ ਆਵਾਜ਼ ਭਰਨ ਵਾਲੀ ਹੈ, ਆਹ ਆਵਾਜ਼ ਨੂੰ ਰਿਕਾਰਡ ਕਰ ਲਓ। ਆਹ ਆਵਾਜ਼ ਜਿਹੜੀ ਹੈ ਕਹਿੰਦੇ ਹੁੰਦੇ ਵੀ ਜਦੋਂ ਰੇਡੀਓ ਤੇ ਸੁਣਾਈ ਜਾਊਗੀ ਪਤਾ ਲੱਗੂਗਾ ਪੰਜਾਬੀ ਦੀ Kabaddi ਦਾ ਕਿੱਡਾ ਝੰਡਾ ਬੁਲੰਦ ਹੈ। ਲਓ ਬਿੱਟੂ ਦੇ ਦੋ ਜੱਫੇ ਹੋ ਗਏ ਤੇ ਸੌ ਡਾਲਰ ਇਸ ਨੌਜਵਾਨ ਗੱਭਰੂ ਵਾਸਤੇ ਜਿਹੜਾ ਆਇਆ ਸੀ ਉਹ ਆਪਾਂ ਇਸ ਗੱਭਰੂ ਵਾਸਤੇ। ਉਧਰ ਮਨਜੋਤ ਸਿੰਘ ਜੀ ਸਮਰਾ ਮਹੇੜੂ ਵਾਲੇ ਸਿਟੀ ਵਿਊ ਡਰਾਈਵਰ ਵਾਲੇ ਕਹਿੰਦੇ ਵੀ ਦੇਖੋ ਸਾਹਮਣੇ ਲੱਖੇ ਦੀ ਪਹਾੜ ਵੇਖੋ, ਆਨੰਦ ਲੈ ਰਹੇ ਨੇ ਲੱਖੇ ਦੀ ਪਹਾੜ। ਤੇ ਹੁਣ ਵੇਖਿਓ ਮੇਰੇ ਵੀਰ ਇਸ ਗੱਭਰੂ ਦੀ, ਇਸ ਗੱਭਰੂ ਦੀ, ਇਸ ਗੱਭਰੂ ਦੀ ਰੇਡ ਦੇਖਿਓ। ਆ ਵੀ ਗੱਭਰੂ ਹੈ ਮੇਰੇ ਇਸ ਰੰਗਲੇ ਪੰਜਾਬ ਦੀ ਖੇਡ Kabaddi, ਜਿਹਦੇ ਬਾਰੇ ਜਿੰਦੂ ਖੈਰੇ ਵਾਲਾ ਕੀ ਕਹਿੰਦਾ ਗੱਲ ਕਰਾਂਗੇ। ਲਓ ਵੇਖੋ ਸਾਹਮਣੇ ਅਗਲੀ Kabaddi ਪੈ ਚੁੱਕੀ ਹੈ ਮੇਰੇ ਪੰਜਾਬੀ ਵੀਰੋ, ਦੇਖਦਾ ਵੀ ਹੁਣ ਇਸ ਨੌਜਵਾਨ ਨੂੰ ਕੌਣ ਡੱਕਦਾ ਮੇਰੇ ਪੰਜਾਬੀ ਵੀਰੋ। ਵਾਹ ਸੋਹਣਾ ਸਵਾਦ ਆਇਆ ਪਿਆ। ਮਾਨ ਸਿੰਘ ਜੀ ਦੁਬਈ ਵਾਲਿਆਂ ਦੇ ਸਾਧੂ ਸਾਹਿਬ ਲੱਗਦੇ ਨੇ ਜੋ ਕਹਿੰਦੇ ਨੇ ਕਿ ਸਭ ਭੌਰੇ ਗੱਲਾਂ ਕਰਦੇ ਨੇ ਫੁੱਲਾਂ 'ਚ ਫੁੱਲ ਗੁਲਾਬ ਦੀਆਂ, ਜਿੱਥੇ ਜਾਪ ਅਲਹਾਈ ਬਾਣੀ ਦਾ, ਜਿੱਥੇ ਗੂੰਜਾਂ ਪੈਣ ਰਬਾਬ ਦੀਆਂ, ਜਿੱਥੇ ਰਾਂਝੇ ਦਾ ਵਗ ਚੜਦਾ ਸੀ, ਜਿੱਥੇ ਲਹਿਰਾਂ ਵਗਣ ਚਨਾਬ ਦੀਆਂ, ਜਿੱਥੇ ਹੁਸਨ ਇੰਦਰ ਦੀਆਂ ਪਰੀਆਂ ਦੀਆਂ, ਮੇਰੀ ਸਾਹ ਪਿੰਡ ਦੀ ਢਾਬ ਦੀਆਂ, ਯਾਰ ਜਿੰਦੂਆਂ ਨਿਕਲੇ ਚੀਸ ਉਦੋਂ ਜਦੋਂ ਯਾਦਾਂ ਆਉਣ ਪੰਜਾਬ ਦੀਆਂ, ਜਦੋਂ ਯਾਦਾਂ ਆਉਣ ਪੰਜਾਬ ਦੀਆਂ। ਆ ਪੰਜਾਬ ਦੀ ਯਾਦ ਹੈ, ਦਿਲ ਕਿਵੇਂ ਉਦਾਸ ਹੋ ਜਾਊਗਾ। ਸਾਬੀ ਅੰਮ੍ਰਿਤਸਰੀਆ ਕਹਿੰਦਾ ਮੈਂ ਲੈ ਕੇ ਅੰਮ੍ਰਿਤਸਰ ਤੋਂ ਨਵੇਂ ਸ਼ਹਿਰ ਰੋਪੜ ਤੱਕ ਆਪ ਅਫਸਰ ਹੈ ਐਗਰੀਕਲਚਰ ਦਾ। ਮੈਂ ਕਿਹਾ ਉਦਾਸ ਨਾ ਹੋ, ਸਾਰੇ ਨੂੰ ਕਹਿੰਦਾ ਕਦੀ ਸਿਕਿਉਰਿਟੀ ਵਿੱਚ ਕਦੀ ਟੈਕਸੀ ਦੇ ਵਿੱਚ ਕੰਮ ਕਰਨਾ ਪੈਂਦਾ। ਲਓ ਵੇਖੋ ਇਧਰਲੇ ਪਾਸੇ ਅਗਲੀ Kabaddi ਪਾਉਣ ਲਈ ਨੌਜਵਾਨ ਸੁੱਖੀ ਅੱਗੇ ਵਾਧਾ ਹੋਇਆ। ਆ ਵੀ ਸੁੱਖੀ ਪਾ ਵੀ Kabaddi, ਜਿਵੇਂ ਕਹਿੰਦੇ ਆ, ਕਹਿੰਦੇ ਸ਼ੋਕ ਗਿੱਲ ਲਿਖਦਾ ਨੌਜਵਾਨ ਇੰਗਲੈਂਡ ਵਾਲਾ ਕਿ ਅੱਜ ਸਿੰਘ ਫਸਣੇ ਕੁੰਡੀਆਂ ਦੇ ਜਦ ਮੈਚ Kabaddi ਦਾ ਹੋਣਾ, ਡੌਲੇ ਲਿਸ਼ਣ ਮੁੰਡਿਆਂ ਦੇ ਸਭ ਨੇ ਜ਼ੋਰ ਹਿੱਕ ਦਾ ਲਾਉਣਾ, ਪੇੜ ਹੋਣੇ ਜਦ ਸਾਨਾਂ ਦੇ ਖੜ ਕੇ ਵੇਖੂ ਕੁੱਲ ਜਮਾਨਾ, ਕੱਪ ਉਹੀਓ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਣਾ ਹੈ, ਜਿਨ੍ਹਾਂ ਦੇ ਡੌਲਿਆਂ ਪੱਟਾਂ ਵਿੱਚ ਜਾਣਾ ਹੈ। ਅੱਜ ਵੇਖਦੇ ਕੱਪ ਕੌਣ ਜਿੱਤਦਾ, ਕੱਪ ਕੌਣ ਜਿੱਤਦਾ ਮੇਰੇ ਪੰਜਾਬੀ ਵੀਰੋ, ਵੇਖਦੇ ਹਾਂ ਕੱਪ ਕੌਣ ਜਿੱਤਦਾ। ਇਧਰ ਸੁੱਖਾ ਠੌਲੀ ਵਾਲਾ ਲੈ ਵੀ ਸੁੱਖਿਆ ਵੇਖ ਮੁੜ ਕੇ, ਤੇਰੀ Kabaddi ਦੇ ਉੱਪਰ ਵੀ ਨਾਜ਼, ਗੇਲੇ ਦੀ Kabaddi ਦੇ ਉੱਪਰ ਵੀ ਨਾਜ਼, ਪ੍ਰੀਤਮ ਸ਼ੰਖਪੁਰੀਏ ਦੀ Kabaddi ਉੱਪਰ ਵੀ ਨਾਜ਼।
ਹਾਂ, ਉਹਦੇ ਪਹਿਲਾਂ ਐਲਾਨ ਕੀਤਾ ਹੋਇਆ ਵੀ ਸੌ ਸੌ ਡਾਲਰ ਜੰਗ ਦੇ ਜਾਫੀਆਂ ਵਾਸਤੇ ਹੈ ਸਿੰਘ ਐਂਡ ਕੰਗ ਐਕਸਕੇਵੇਟਿੰਗ ਵਾਲੇ। ਲਓ ਉਧਰ ਗੁਰਲਾਲ ਦੀ Kabaddi ਮੇਰੇ ਪੰਜਾਬੀ ਵੀਰੋ, ਕਹਿੰਦੇ ਗੁਰਲਾਲ ਬੁਰਜ ਹੈ ਔਰ ਦੂਜਾ ਚੀਨ ਦੀ ਕੰਧ ਹੈ। ਦੇਖੋ ਸਾਹਮਣੇ ਦੋਹਾਂ ਦਾ ਭੇੜ ਮੇਰੇ ਵੀਰੋ, ਬੱਬਰ ਸ਼ੇਰਾਂ ਦੀ ਟੱਕਰ ਹੋ ਚੁੱਕੀ ਹੈ, ਕੁਝ ਫਾਸਲਾ ਰਹਿ ਗਿਆ, Kabaddi ਪੈ ਗਈ, ਹੋ ਗਿਆ ਪੁਆਇੰਟ। ਲਿਖ ਲਾ ਬਾਈ, ਲਿਖਾ ਜਮਾਈ ਲੋਟ ਆਇਆ ਪਿਆ। ਲੈਂਬਰ ਸਿੰਘ ਕਾਂਗਰੇ ਵੀ ਸੱਜੇ ਹੱਥ ਨਾਲ ਲਿਖਦਾ, ਬਤਾ ਬਟੂ ਖੱਬੇ ਹੱਥ ਨਾਲ ਨਹੀਂ, ਜਾਂ ਅਮਰੀਕਨਾਂ ਵਾਂਗੂ ਜ਼ਿਆਦਾ ਪੈਨਸਲ ਖੱਬੇ ਹੱਥ ਨਾਲ ਨਹੀਂ ਚਲਾਉਂਦਾ। ਦੇਖੋ ਸਾਹਮਣੇ ਅਗਲੀ Kabaddi ਮੱਤਾ ਗੁਰਦਾਸਪੁਰੀਆ ਪਾਉਂਦਾ ਹੋਇਆ ਮੇਰੇ ਵੀਰੋ, ਸਵਰਾ ਲੱਗਾ ਪਿਆ। ਨਹੀਂ ਨਹੀਂ ਸ਼ਾਮ ਲਿਹਾਰੇ ਜਾਵਾਂ ਇਹਨਾਂ ਰੰਗਲੇ ਪੰਜਾਬ ਦੇ, ਇਹ ਸੁਪਰ ਨੇ, ਇਹ ਮੇਰੇ ਵੀਰੋ ਪੰਜਾਬ ਦੇ ਹੋਣਹਾਰ ਹੀਰੇ ਨੇ। ਸ਼ੇਰਾਂ ਦੇ ਝੁੰਡ ਨਹੀਂ ਹੁੰਦੇ, ਲਾਲਾਂ ਦੀਆਂ ਖਾਣਾਂ ਨਹੀਂ ਹੁੰਦੀਆਂ। ਆਹ ਵੇਖੋ ਸ਼ੇਰਾਂ ਵਰਗਾ ਨੌਜਵਾਨ, ਲੈ ਵੀ ਮੱਤਿਆ ਛਾਲ ਵੱਜ ਗਈ ਕਿ ਨਹੀਂ? ਨਹੀਂ, ਕਹਿੰਦਾ ਅਗਲੀ ਵਾਰ ਸੇ ਮੂੰਹ ਨਹੀਂ ਬਣਿਆ, ਕਹਿੰਦਾ ਸੱਟ ਲੱਗੀ ਹੋਈ ਹੈ, ਸੱਟ ਲੱਗੀ ਹੋਈ ਹੈ। ਕਿ ਜਿਹਨਾਂ ਜ਼ਿੰਦਗੀ ਨੂੰ ਦੇਖਿਆ ਕੋਲ ਹੋ ਕੇ, ਕੱਢੇ ਡੰਡ ਤੇ ਬੈਠਕਾਂ ਮਾਰੀਆਂ ਨੇ, ਤੜਕੇ ਉੱਠ ਕੇ ਭੱਜਦਾ ਪਟੜੀਆਂ ਤੇ, ਕਈ ਟਿੱਬਿਆਂ ਦੇ ਹੱਕਾਂ ਲਤਾੜੀਆਂ ਨੇ, ਕਈ ਖੇਡ ਹਟੇ, ਕਈ ਖੇਡਦੇ ਨੇ, ਕਈ ਕਰਦੇ ਹੋਏ ਤਿਆਰੀਆਂ ਨੇ। ਸਟਾਰ Kabaddi ਦੇ ਜਿਵੇਂ ਅੱਜ ਖੇਡਣ, ਖੇਡਾਂ ਹੋਰਾਂ ਵੀ ਖੇਡੀਆਂ ਨਿਆਰੀਆਂ ਨੇ। ਸਿਰੇ ਲਾਉਣੀ ਅੱਜ ਮੈਦਾਨ ਅੰਦਰ Kabaddi ਖੇਡ ਕੇ ਨਾ ਖਿਡਾਰੀਆਂ ਨੇ, ਸਿਰੇ ਲਾਉਣੀ ਅੱਜ ਮੈਦਾਨ ਅੰਦਰ Kabaddi ਖੇਡ ਕੇ ਨਾ ਖਿਡਾਰੀਆਂ ਨੇ। ਲੱਖਾ ਸਿਰੇ ਦਾ ਵਾਰਸ, ਟਾਈਗਰ ਦਾ ਵਾਰਸ, ਐਟਮ ਦਾ ਵਾਰਸ, ਕਹਿੰਦੇ ਅਮਰੀਕ ਦਾ ਵਾਰਸ, ਅਮਰੀਕ ਬਾਗੇ ਦਾ ਵਾਰਸ। ਵੇਖੋ ਸਾਹਮਣੇ ਬਲਵਿੰਦਰ ਬੈਂਸ ਕਾਕਾ ਕਾਰੀ ਸਾਰੀ ਵਾਲਾ, ਕਿਹੋ ਜਿਹਾ ਨਾਮ ਹੈ, ਖੈਰੇ ਵਾਲੇ ਕਾਕੇ ਵਰਗਾ ਨਾਮ ਇਸ ਨੌਜਵਾਨ ਦਾ, ਪਰ ਸਰੀਰ ਥੋੜਾ ਵੱਖਰਾ ਉਸ ਦੇ ਨਾਲੋਂ। ਲਓ ਵੇਖੋ ਸਾਹਮਣੇ, ਉਹ ਬੱਲੇ ਗੱਭਰੂਆ ਬੱਲੇ ਹੋਏ, ਹੱਸਦਾ ਹੱਸਦਾ Kabaddi ਪਾ ਰਿਹਾ ਨੌਜਵਾਨ ਗੱਭਰੂ ਇਸ ਵੇਲੇ। ਕਿ ਬਾਜ਼ ਵਾਂਗੂ ਉੜਦੇ ਤੇ ਚੀਤੇ ਵਾਂਗੂ ਭੱਜਦੇ, ਹਾਥੀ ਵਾਂਗੂ ਮੇਲਦੇ ਤੇ ਸ਼ੇਰਾਂ ਵਾਂਗੂ ਗੱਜਦੇ, ਭੀਮ ਜਿੰਨੇ ਜ਼ੋਰ ਵਾਲੇ ਸਿਫਤਾਂ ਨੇ ਪੂਰੀਆਂ, ਬਣੇ ਨੇ ਖਿਡਾਰੀ ਚੁੰਗ ਚੁੰਗ ਬੋਰੀਆਂ, ਬਣੇ ਨੇ ਖਿਡਾਰੀ ਵੱਡੇ ਚੁੰਗ ਚੁੰਗ ਬੋਰੀਆਂ, ਬਣੇ ਨੇ ਖਿਡਾਰੀ ਵੱਡੇ ਚੁੰਗ ਚੁੰਗ ਬੋਰੀਆਂ। ਦੇਖੋ ਸਾਹਮਣੇ, ਵਾਹ ਸੋਹਣਿਆ, ਉਹ ਵਾਹ ਗੱਭਰੂਆ। ਸ਼ੰਭੂ ਪਰੋਲੀ ਵਾਲਾ ਕਹਿੰਦਾ ਵੀ ਮਿਸਟਰ ਟਰਾਂਸਮਿਸ਼ਨ ਵੱਲੋਂ ਸੌ ਸੌ ਡਾਲਰ ਹੋਣਗੇ ਜਦੋਂ Azaad Kabaddi Club ਦੇ ਜਾਫੀ ਜੱਫੇ ਲਾਉਣਗੇ। ਕਾਕੇ ਨੂੰ ਪੰਜਾਹ ਡਾਲਰ ਪਹਿਲਾਂ ਮੇਰੇ ਵੀਰ ਵੱਲੋਂ। ਲਓ ਵੇਖੋ ਸਾਹਮਣੇ ਉਧਰਲੇ ਪਾਸੇ ਸੁੱਖੀ ਦੀ ਪਾਈ ਹੋਈ Kabaddi ਮੇਰੇ ਵੀਰ ਦੀ, ਕਿ ਲਾਉਣਗੇ ਜਾਫੀ ਜੱਫੇ, Kabaddi ਜਾਊ ਭੱਖ ਦੀ, ਪਾਉਣਗੇ Kabaddi ਧਾਵੀ ਅੱਜ ਲੱਖ ਲੱਖ ਦੀ, ਕੱਲੀ ਕੱਲੀ ਰੇਡ ਹੋਊ ਅੱਜ ਲੱਖ ਲੱਖ ਦੀ, ਲੱਖ ਲੱਖ ਦੀ, ਲੱਖ ਲੱਖ ਦੀ। ਆਜ਼ਾਦ ਵਾਲਿਆਂ ਨੂੰ ਦੋ ਸੌ ਮੇਰੇ ਵੀਰੋ ਤਾਰੇ ਵੀਰ ਵੱਲੋਂ ਹੋਊਗਾ, ਰਣਜੀਤ ਔਜਲੇ ਵੱਲੋਂ, ਤੇ ਸੌ ਡਾਲਰ ਮੇਰੇ ਵੀਰੋ ਮਿਸਟਰ ਟਰਾਂਸਮਿਸ਼ਨ ਵੱਲੋਂ, ਤਿੰਨ ਸੌ ਜੱਫੇ ਦਾ ਹੋ ਗਿਆ ਮੇਰੇ ਪੰਜਾਬੀ ਵੀਰੋ, ਤਿੰਨ ਸੌ Azaad Kabaddi Club ਦੇ ਜਾਫੀਆਂ ਵਾਸਤੇ ਹੋ ਚੁੱਕਾ। ਲਓ ਵੇਖੋ ਸਾਹਮਣੇ ਕਿ ਭੀਮ ਜਿੰਨੇ ਜ਼ੋਰ ਵਾਲੇ ਸਿਫਤਾਂ ਨੇ ਪੂਰੀਆਂ, ਬਣੇ ਨੇ ਖਿਡਾਰੀ ਵੱਡੇ ਚੁੰਗ ਚੁੰਗ ਬੋਰੀਆਂ, ਬਣੇ ਨੇ ਖਿਡਾਰੀ। ਇੱਕ ਪਾਸੇ ਬਿੰਦੂ ਹੈ, ਵੱਡੀ ਪਾਵਰ, ਉੱਠਣੇ ਪੈਰ, ਲੱਕ ਨੂੰ ਪਾਇਆ ਲਪੇਟਾ, ਮਾਰਿਆ ਪੈਰ ਨੂੰ ਉਡਾ ਕੇ ਮੇਰੇ ਵੀਰੋ। ਦੇਖੋ ਸਾਹਮਣੇ ਕਹਿੰਦੇ ਜੋਸ਼ ਹੋਸ਼ ਦੀ ਹੈਗੀ, ਜੋਸ਼ ਵੀ ਕਾਇਮ, ਹੋਸ਼ ਵੀ ਕਾਇਮ।
ਲਓ ਮੱਤਾ ਅਗਲੀ Kabaddi ਪਾਉਣੀ ਵਾਧਾ ਹੋਇਆ ਮੇਰੇ ਵੀਰੋ। ਸੋ ਵੇਖਦਾ ਕਿ ਜੋਸ਼ ਹੋਸ਼ ਤਕਨੀਕ ਦੀ ਖੇਡ Kabaddi ਨਿਰੇ ਜ਼ੋਰ ਵਾਲੇ ਨੂੰ ਜਾਫੀ ਢਾਈ ਜਾਂਦੇ ਨੇ, ਤੇਜ਼ ਨਿਗਾਹ ਕਾਂ ਵਰਗੀ ਹੁੰਦੀ ਜਿਹੜੇ ਰੇਡਾਂ ਦੀ, ਪਤਾ ਨਹੀਂ ਲੱਗਦਾ ਜਦੋਂ ਕਿਹਨੂੰ ਹੱਥ ਲਾਈ ਜਾਂਦੇ ਨੇ। ਰੱਬ ਵਾਂਗੂ ਜੋ ਗੇਮ ਪੂਦੇ ਜੱਟੀ ਲੰਗੋਟੇ ਦੇ, ਇੱਕ ਦਿਨ ਉਹ ਖਿਡਾਰੀ ਨਾਮ ਕਮਾਏ ਹੀ ਜਾਂਦੇ ਨੇ। ਲੰਗੇ ਆਣੀਆਂ ਯੋਧੇ ਚਾਰ ਦਿਨ ਜਵਾਨੀ ਦੇ, ਸਾਂਭ ਲੈਣ ਜੋ ਹਰ ਮੈਦਾਨ 'ਚ ਛਾਈ ਜਾਂਦੇ ਨੇ, ਸਾਂਭ ਲੈਣ ਜੋ ਹਰ ਮੈਦਾਨ 'ਚ ਛਾਈ ਜਾਂਦੇ ਨੇ। ਝੱਲੀ ਰੈਪ ਡੱਬੇ ਵਾਲਾ ਇਹੋ ਆਖਦਾ ਕਿ ਮੇਰਾ ਸੁਨੇਹਾ ਦੇਵੇ ਬਾਕੀਆਂ ਵਾਂਗੂ ਖਿਡਾਰੀਓ, ਜ਼ਿੰਦਗੀ ਜਿਹੜੀ ਅਸਲ ਜ਼ਿੰਦਗੀ ਹੈ ਉਹਦੇ ਵਿੱਚ ਹੀ ਰਹਿਣਾ, ਜਿੱਦਾਂ ਤੁਸੀਂ ਸਾਡੇ ਨਮੂਨੇ ਹੈ, ਹੀਰੇ ਹੈ, ਜਵਾਹਰ ਕੋਹੇ ਨੂਰ ਵਰਗੇ ਹੈ ਮੇਰੇ ਵੀਰੋ। ਦੇਖੋ ਸਾਹਮਣੇ ਉਹ ਵਾਹ ਗੱਭਰੂਆ ਦੁੱਲਾ ਨੱਚਦਾ ਟੱਪਦਾ ਭੰਗੜੇ ਪਾਉਂਦਾ, ਚੱਪਾ ਚੱਪਾ ਚਰਖਾ ਚਲਾਉਂਦਾ, ਪੌੜ ਲੱਗੇ ਵਾਪਸ ਜਾਂਦਾ। ਉਧਰ ਬਾਬੇ ਠਾਕਰ ਸਿੰਘ ਦਾ ਪੋਤਰਾ ਮੰਗੂ ਪੁਰੀਆ ਪੰਮਾ ਵੀ ਸਾਹਮਣੇ ਖੜਾ ਹੈ। ਕਹਿੰਦੇ ਸੁਲਤਾਨਪੁਰ ਦੇ ਕੱਪ ਦੇ ਉੱਪਰ ਮੋਟਰਸਾਈਕਲ ਮਿਲਿਆ ਇਸ ਨੌਜਵਾਨ ਨੂੰ। ਔਰ ਦੂਸਰੇ ਪਾਸੇ ਬਲਵਿੰਦਰ ਸਿੰਘ ਅਗਲੀ Kabaddi ਪਾਉਂਦਾ ਹੋਇਆ ਮੇਰੇ ਵੀਰ। ਦੇਖੋ ਸਾਹਮਣੇ ਸਾਰੇ ਵੇਖਦੇ ਨੇ ਤੀਰਥ ਗਾਖਲ ਵਾਹ ਗੁਰੂ ਉੱਠੋ ਸੋਹਣਿਆ, ਵੇਖ ਸਾਹਮਣੇ ਉਧਰਲੇ ਪਾਸੇ ਸਟਾਪਰ ਮੇਰਾ ਅਮਰੀਕਾ ਵਾਲਾ ਦੱਸੂਆ ਮੇਰੇ ਵੀਰੋ। ਲਓ ਲੱਖਾ ਅਗਲੀ Kabaddi ਪਾਉਂਦਾ ਹੋਇਆ ਮੇਰੇ ਵੀਰੋ। ਵਾਹ ਸੋਹਣਾ ਜੱਚਦਾ ਫੱਬਦਾ ਗੱਜਦਾ, ਔਰ ਚਾਰ ਵੀ ਸਾਹਮਣੇ ਕਹਿੰਦੇ ਹੁੰਦੇ ਲਟੈਣ ਵਰਗੇ ਨੇ, ਪੁਰਾਣੇ Kabaddi ਖਿਡਾਰੀ ਨਛੱਤਰ ਵਰਗੇ ਨੇ। ਦੇਖੋ ਸਾਹਮਣੇ ਇਧਰਲੇ ਪਾਸੇ ਵਾਹ ਵਾਹ ਬੱਲੇ ਨੇ, ਤੇਰੀ ਖੇਡ ਹੀ ਇੰਨੀ ਨਿਰਾਲੀ ਹੈ ਮੇਰੇ ਵੀਰੋ ਕਿ ਪਾਲਿਆ ਸਰੀਰ ਰਹਿ ਕੇ ਨਸ਼ਿਆਂ ਤੋਂ ਦੂਰ ਬਈ, ਦੁੱਧ ਮੱਖਣਾ ਦਾ ਰਹਿੰਦਾ ਨੈਣਾਂ 'ਚ ਸਰੂਰ ਬਈ, ਮੱਲ ਮਾਰੀਏ ਸਦਾਈ ਅਸੀਂ ਵੱਡੀ ਆ ਕਿ ਦੋ ਸ਼ੌਕ ਮਿੱਤਰਾਂ ਦੇ ਪਾਉਣਾ ਭੰਗੜਾ ਤੇ ਖੇਡਣੀ Kabaddi ਹੈ। ਦੋ ਸ਼ੌਕ ਮਿੱਤਰਾਂ ਦੀ, ਇਹ ਮਿੱਤਰਾਂ ਦੇ ਸ਼ੌਕ ਨੇ, ਇਹਨਾਂ ਵੀਰਾਂ ਦੇ ਸ਼ੌਕ ਨੇ, ਇਹ ਬਜ਼ੁਰਗਾਂ ਦੇ ਮਾਪਿਆਂ ਦੇ ਅੱਖਾਂ ਦੇ ਤਾਰਿਆਂ ਦੇ ਸ਼ੌਕ ਨੇ ਮੇਰੇ ਪੰਜਾਬੀ ਵੀਰੋ, ਪੰਜਾਬ ਦੀ ਧਰਤੀ ਦੇ ਯੋਧਿਆਂ ਦੇ ਸ਼ੌਕ ਨੇ। ਲਓ ਦੇਖੋ ਸਾਹਮਣੇ ਉਹ ਬਾਗ ਗੱਭਰੂਆ, ਬਹੁਤ ਤਕੜਾ ਜੱਫਾ ਮੇਰੇ ਪੰਜਾਬੀ ਵੀਰੋ ਇਸ ਵੇਲੇ ਲੱਗਦਾ ਹੋਇਆ ਨਹੀਂ ਰੀਸ ਬਹੁਤ। ਲੈ ਵੀ ਮਾਨੇ ਵੇਖ ਇਧਰਲੇ ਪਾਸੇ ਇੱਕ ਮਾਨ ਸਿੰਘ ਜੀ ਮਾਨਾ ਦੁਬਈ ਵਾਲੇ, ਇੱਕ ਮਾਨ ਸਿੰਘ ਜੀ ਮਾਨਾ ਰੂਮੀ ਵਾਲੇ। ਦੇਖੋ ਸਾਹਮਣੇ ਇਧਰਲੇ ਪਾਸੇ ਪਾਸੇ ਤੋਂ ਪਿੱਛੇ ਨੂੰ ਹਟਣੇ ਸ਼ੁਰੂ ਹੋ ਗਏ ਨੇ ਮੇਰੇ ਪੰਜਾਬੀ ਵੀਰੋ। ਦੇਖੋ ਸਾਹਮਣੇ ਚਾਰ ਨੇ, ਇੱਕ ਦੋ ਤਿੰਨ, ਅਸੀਂ ਚਾਰ ਆ, ਭਰਾ ਜਿਹੜਾ ਚੰਗਾ ਲੱਗਦਾ ਇਹਨੂੰ ਹੱਥ ਲਾ ਲਾ ਤਾਂ ਹੱਥ। ਆਓ ਦੇਖੋ ਸਾਹਮਣੇ ਕੈਂਚੀ ਵੱਜ ਗਈ। ਕਹਿੰਦੇ ਪੁਰਾਣੇ Kabaddi ਖਿਡਾਰੀ ਨਿਰਭੈ ਸ਼ਾਹ ਵਾਂਗੂ ਜਾਂ ਹਠੂਰ ਵਾਲੇ ਸ਼ਾਹ
ਹਾਂਜੀ, ਪੁਆਇੰਟ ਹਾਫ ਟਾਈਮ ਤੇ ਤਾਂ ਹਨ ਯੰਗ ਸਪੋਰਟਸ ਕਲੱਬ ਦੇ ਸਤਾਈ ਤੇ ਆਜ਼ਾਦ ਸਪੋਰਟਸ ਕਲੱਬ ਦੇ ਉੱਨੀ।
ਵੀ ਲਿਖਿਆ ਭੱਜੀਆਂ ਤਾੜੀਆਂ ਨੇ। ਔਰ ਭਜਨ ਸਿੰਘ ਬੈਂਕ ਅਫਸਰ ਦਾ ਪੁੱਤਰ ਪੂਰੀ ਤਰ੍ਹਾਂ ਤਿਆਰ ਹੈ ਔਰ ਨਾਲ ਆਪਣੇ ਪਿੰਡ ਨੂੰ ਵੀ ਆਖਦਾ ਵੀ ਨੌਜਵਾਨਾਂ ਚ ਦੇਣਾ ਸੁਨੇਤ ਦੀ ਗੱਲ ਹੋਣ ਦਾ। ਦੇਖੋ ਸਾਹਮਣੇ ਅਗਲੀ Kabaddi ਪਾਈ ਇਸ ਨੌਜਵਾਨ ਦੀ ਔਰ ਸਾਹਮਣੇ ਪਾਰ ਲੱਗੀ ਵਾਪਸ ਜਾਂਦਾ ਹੋਇਆ। ਕਹਿੰਦੇ ਮੈਂ ਆਖਦਾ ਕਿ ਸਿੰਘ ਜੀਣਾ ਚਾਹੁੰਦਾ ਚੜ੍ਹ ਕੇ, ਜੇ ਚੜ੍ਹ ਕੇ ਜੀਣਾ ਮੇਰੇ ਵੀਰੇ ਛੱਡ ਦੋ, ਛੱਡ ਦੋ ਇਹਨਾਂ ਗੱਲਾਂ ਨੂੰ, ਆਓ ਜ਼ਿੰਦਗੀ ਨੂੰ ਸਹੀ ਟਿਕਾਣੇ ਤੇ ਲਾਈਏ। ਦੇਖੋ ਉਧਰਲੇ ਪਾਸੇ ਸਾਡੇ ਵੀਰ ਨਹੀਂ ਰਿਸ਼ਾ ਆ ਗੱਭਰੂਆ, ਬਹੁਤ ਬਹੁਤ ਧੰਨਵਾਦ। ਲਓ ਉਧਰਲੇ ਪਾਸੇ ਕਿਹੜਾ ਰਾਏਪੁਰ ਵਾਲੇ ਦੇ ਹੱਥ ਵਿੱਚ ਚਾਹੀਦਾ। ਖਿਡਾਰੀ ਸਾਨੂੰ ਰੱਬ ਵਰਗੇ ਹੈ। ਜਿਵੇਂ ਗੁਰਜੀਤ ਪੁਰੇ ਵਾਲੇ ਨੂੰ ਆਖਿਆ ਵੀ ਤੁਸੀਂ ਖਿਡਾਰੀਆਂ ਲਈ ਇੰਨਾ ਕਿਉਂ ਕਰਦੇ ਐ, ਉਹ ਕਹਿੰਦਾ ਰੱਬ ਤੋਂ ਬਾਅਦ ਸਾਡੇ ਲਈ ਖਿਡਾਰੀ ਨੇ, ਰੱਬ ਤੋਂ ਬਾਅਦ ਸਾਡੇ ਲਈ ਖਿਡਾਰੀ ਨੇ। ਦੇਖੋ ਸਾਹਮਣੇ ਪਾਈ ਹੋਈ Kabaddi ਗੁਰਲਾਲ ਦੀ, ਰੱਖਿਆ ਧੌਣ ਉੱਪਰ ਹੱਥ, ਭਰਿਆ ਮੇਰੇ ਵੀ ਪੱਟਾਂ ਨੂੰ ਜੱਫਾ ਪਾਇਆ ਹੋਇਆ। ਲਓ ਬਾਲਿਓ ਵਾਲਾ ਨਿੱਕੂ ਖੁਸ਼ ਹੈ। ਦੇਖੋ ਸਾਹਮਣੇ ਇਧਰਲੇ ਪਾਸੇ ਨੌਜਵਾਨ, ਵਾਹ ਵਾਹ ਗੁਰਲਾਲ ਸਿੰਘ, ਭੱਜ ਲਾ ਨੌਜਵਾਨਾ, ਭੱਜ ਲਾ ਨੌਜਵਾਨਾ।
ਦੋ ਸੌ ਡਾਲਰ ਏ ਕਲਾਸ ਸਟੋਰ ਵਾਲੇ ਪਰਮਜੀਤ ਸਿੰਘ ਜੀ ਪ੍ਰਧਾਨ ਸਾਹਿਬ ਵੀ ਕਹਿੰਦੇ ਜੰਗ Kabaddi ਕਲੱਬ ਦਾ ਜਿਹੜਾ ਜਾਫੀ ਜੱਫਾ ਲਾਊਗਾ ਉਹਨੂੰ ਦੋ ਸੌ ਹੋਰ ਹੋਵੇਗਾ। ਤਿੰਨ ਸੌ ਹੋ ਚੁੱਕਾ, ਉਧਰ ਵੀ ਤਿੰਨ ਸੌ, ਇੱਧਰ ਵੀ ਤਿੰਨ ਸੌ ਮੇਰੇ ਪੰਜਾਬੀ ਵੀਰੋ। ਦੇਖੋ ਸਾਹਮਣੇ ਇਸ ਗੱਭਰੂ ਦੀ ਪਾਈ ਹੋਈ Kabaddi ਔਰ ਦੇਖਣਾ ਵੀ ਹੁਣ ਇਸ ਨੌਜਵਾਨ ਨੂੰ ਕੌਣ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ। ਆਓ ਵੇਖਦੇ ਨਜ਼ਾਰਾ ਇਸ ਖੇਡ Kabaddi ਦਾ। ਕੱਲ ਸੱਟ ਲੱਗੀ ਇਸ ਨੌਜਵਾਨ ਦੇ, ਪਰ ਫਿਰ ਵੀ ਇਹ ਪਰਵਾਹ ਨਹੀਂ ਮੰਨਦਾ ਮੇਰੇ ਪੰਜਾਬੀ ਵੀਰੋ। ਦੇਖੋ ਸਾਹਮਣੇ ਸੱਜੇ ਡੌਲੇ ਦੇ ਉੱਪਰ ਕਹਿੰਦੇ ਨੇ ਵੀ ਉਧਰ ਦੇਖੋ ਵਾਹਿਗੁਰੂ ਸੱਚੇ ਪਾਤਸ਼ਾਹ ਪਾਰ ਕਿਰਪਾ ਰੱਖਣੇ ਕਿ ਨੌਜਵਾਨ ਦੇ ਸੱਟ ਲੱਗੀ ਹੈ। ਸੋ ਮਨ ਬੜਾ ਹੈ ਕਹਿੰਦੇ ਅਫਸੋਸ ਦੇ ਵਿੱਚ ਹੋ ਜਾਂਦਾ ਹੈ, ਯਕਦਮ ਮਾਹੌਲ ਬਦਲ ਜਾਂਦਾ ਹੈ। ਫਸਟ ਏਡ ਦਿੱਤੀ ਜਾਂਦੀ ਹੈ ਖਿਡਾਰੀ ਜਿਹੜੇ ਸੌ ਸੌ ਸੁੱਖਾਂ ਨੌਜਵਾਨੋਂ। ਲਓ ਦੁੱਲਾ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਵਾਹ ਗੁਰੂ, ਬਹੁਤ ਸੋਹਣਾ ਪੁਆਇੰਟ ਇਸ ਵੇਲੇ ਇਸ ਨੌਜਵਾਨ ਗੱਭਰੂ ਦੁੱਲੇ ਦਾ। ਮੱਥਾ ਟੇਕ ਦਿੱਤਾ। ਆਓ ਜਿਹੜਾ ਨੌਜਵਾਨ ਨੂੰ ਫਸਟ ਏਡ ਦੇਣ ਲਈ ਲੈ ਕੇ ਜਾ ਰਹੇ ਉਹਦੇ ਲਈ ਤਾੜੀਆਂ ਮਾਰ ਦਿਓ, ਗੁੱਡ ਵਿਸ਼ ਹੋਣਗੀਆਂ। ਲੈ ਵੀ ਨੌਜਵਾਨ ਦਾ ਹੌਸਲਾ ਨਹੀਂ ਛੱਡਣਾ, ਤੇਰੀ ਹਿੰਮਤ ਅਗਰ ਜਵਾਨ ਹੋਗੀ, ਜ਼ਿੰਦਗੀ ਤੁਝ ਪੇ ਮਿਹਰਬਾਨ ਹੋਗੀ, ਆਸਮਾਂ ਹੋਗਾ ਤੇਰੀ ਮੁੱਠੀ ਮੇਂ, ਤੇਰੇ ਕਦਮੋਂ ਮੇਂ ਕਹਿਕਸ਼ਾਂ ਹੋਗੀ, ਉਹ ਮਿਲਕੀ ਵੇ ਤੇਰੇ ਪੈਰਾਂ ਵਿੱਚ ਹੋ। ਦੇਖੋ ਸਾਹਮਣੇ ਅਗਲੀ Kabaddi ਪਾ ਕੇ ਨੌਜਵਾਨ ਗੱਭਰੂ ਬਹੁਤ ਸੋਹਣਾ ਪੁਆਇੰਟ ਲੱਗੀ ਵਾਪਸ ਆਉਂਦਾ ਹੋਇਆ। ਨੱਕ ਕਰਦਾ, ਬੜਾ ਖੁਸ਼ ਮਿਜਾਜ ਹੈ। ਉਧਰ ਘੰਟੀ ਵੱਜ ਗਈ ਹੈ, ਉਨੱਤੀ ਸੈਕਿੰਡ ਦੇ ਵਿੱਚੋਂ ਦੋ ਸੈਕਿੰਡ ਲਓ ਲਓ ਉਨੱਤੀ ਸੈਕਿੰਡ ਦਾ ਸਮਾਂ ਸ਼ੁਰੂ ਹੋ ਗਿਆ। ਉਧਰ ਕੁੱਕਾ ਸਾਡਾ ਕੋਟ ਵਾਲਾ ਹੈ, ਬਲਵੀਰ ਢੱਟ ਜੀ ਸਾਡੇ ਵਿਕਟੋਰੀਆ ਵਾਲੇ, ਬਲਵਿੰਦਰ ਬਾਈਆ ਜੀ ਜੋਗਾ ਸੋ ਵਿਸ਼ੇਸ਼ ਤੌਰ ਤੇ ਆਏ ਹੈ। ਦੇਖੋ ਸਾਹਮਣੇ ਇਸ ਨੌਜਵਾਨ ਦੀ ਪਾਈ ਹੋਈ Kabaddi ਦੇ ਉੱਪਰ ਕੌਣ ਜੱਫਾ ਲਾਉਂਦਾ। ਸੋਨੀ ਕਹਿੰਦੇ ਸਨੇਤ ਪਿੰਡ ਲੁਧਿਆਣੇ ਦੀ ਬੁੱਕਲ ਵਿੱਚ ਵਸਿਆ ਹੋਇਆ, ਇਹ ਆਪਣੀ ਬੁੱਕਲ ਵਿੱਚ ਹੁਣ ਧਾਵੀ ਨੂੰ ਕਿਹੜੀ ਗੱਲ ਲਾਉਂਦਾ, ਸਾਰਾ ਫੈਸਲਾ ਕਰੂਗਾ। ਦੇਖੋ ਆ ਵੀ ਅਗਲੀ Kabaddi ਪਾ ਵੀ ਕਰੂਗਾ। ਇਹ ਹੈ ਨੌਜਵਾਨ ਮੇਰੇ ਪੰਜਾਬੀ ਵੀਰੋ, ਇਹ ਛਾਲਾਂ ਮਾਰ ਮਾਰ ਕੇ ਭੱਜਦੇ ਨੇ, ਛਾਲ ਮਾਰ ਕੇ ਕਈ ਟੱਪ ਜਾਂਦੇ, ਕਈ ਮਾਰਦੇ ਛਾਲ ਯਾਰੋ ਛਾਲ ਲੰਬੀ, ਛਾਲਾਂ ਮਾਰਦੇ ਜਿਹੜੇ ਜਿੱਤ ਕੱਪ ਜਾਂਦੇ, ਛਾਲ ਮਾਰਦੇ ਪੱਟਾਂ ਦੇ ਜ਼ੋਰ ਵਾਲੇ, ਜਾਂ ਜਾਨ ਹੁੰਦੀ ਜਿਨ੍ਹਾਂ ਜਵਾਨਾਂ ਵਿੱਚ, ਜਿਵੇਂ ਮਾਰਦਾ ਸੀ ਸੰਦੀਪ ਛਾਲਾਂ, ਮੱਤਾਂ ਮਾਰਦਾ ਤਿਵੇਂ ਮੈਦਾਨਾਂ ਵਿੱਚ, ਮੱਤਾਂ ਮਾਰਦਾ ਤਿਵੇਂ ਮੈਦਾਨਾਂ ਵਿੱਚ। ਫਸਟ ਏਡ ਇਧਰਲੇ ਪਾਸੇ ਪੰਜ ਸੌ ਡਾਲਰ ਭੇਜਦੇ ਆ ਦੋਨਾਂ ਟੀਮਾਂ ਵਾਸਤੇ। ਮੈਂ ਸੁਖਬੰਦੇਵ ਜੀ ਨੂੰ ਬੇਨਤੀ ਕਰਾਂਗਾ ਕਿ ਇੱਕ ਹਜ਼ਾਰ ਜਿਹੜਾ ਦੋਨਾਂ ਟੀਮਾਂ ਵਾਸਤੇ ਹੈ। First aid please, first aid ਭਾਈ ਆ ਸੁਰਜੀਤ, ਫਸਟ ਏਡ ਵਾਲੇ ਮੈਡਮ ਨੂੰ ਲੈ ਕੇ ਇਧਰਲੇ ਪਾਸੇ ਉਹ ਫਸਟ ਏਡ ਦੇਣੀ ਹੈ। ਦੇਖੋ ਇਸ ਨੌਜਵਾਨ ਦੀ ਸੱਟ ਲੱਗੀ, ਉਧਰ ਮੈਚ ਬੜਾ ਫਸਿਆ ਪਿਆ। ਸੋ ਫਸਟ ਏਡ ਇਧਰਲੇ ਪਾਸੇ, ਬਾਕੀ ਗੱਲਾਂ ਛੱਡੋ, ਪਹਿਲੇ ਇੱਧਰ ਫਸਟ ਏਡ ਰਾਜਬਦਨੀ ਦਵਾਓ। ਲਓ ਉਧਰ ਪਾਸੇ ਨੌਜਵਾਨ ਦੀ ਸੱਟ ਲੱਗੀ ਹੋਈ ਹੈ। ਦੇਖੋ ਸਾਹਮਣੇ ਨੌਜਵਾਨ ਗੱਭਰੂ ਇਸ ਵੇਲੇ ਬਲਵਿੰਦਰ ਕਾਕੇ ਦੀ ਪਾਈ ਹੋਈ Kabaddi ਮੇਰੇ ਪੰਜਾਬੀ ਵੀਰੋ। ਨੌਜਵਾਨ ਕਾਲਵਾਂ ਦੀ ਧਰਤੀ ਦਾ ਕਰਤਾਰਪੁਰ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ, ਪਹਿਲਵਾਨ ਕਹਿੰਦੇ ਹੈ। ਵੈਸੇ Kabaddi ਵਿੱਚ ਕਈ ਵਾਰ ਇਸ ਨੌਜਵਾਨ ਸਮਝਿਓ ਮੈਂ ਪਹਿਲਵਾਨ ਹੈ, ਇਹ ਤੇ ਐਵੇਂ ਕਿਸੇ ਨੇ ਸ਼ੁਗਲ ਕਰ ਦਿੱਤਾ ਹੈ। ਸੋ ਵੇਖੋ ਸਾਹਮਣੇ ਨੌਜਵਾਨ ਗੱਭਰੂ ਇਸ ਵੇਲੇ ਅਗਲੀ Kabaddi ਪਾਉਣੀ ਵਾਧਾ ਹੋਇਆ ਗੁਰਲਾਲ, ਗੁਰਾਂ ਦਾ ਲਾਲ, ਗੱਗੇ ਨਾਲ ਗੁਰਲਾਲ, ਪੱਪੇ ਨਾਲ ਪਟਿਆਲਾ, ਘੱਗੇ ਨਾਲ ਘਨੌਰ ਵਾਲਾ ਹੈ। ਇਹ ਮੇਰੇ ਵੀਰੋ ਦੇਖੋ ਸਾਹਮਣੇ ਗੱਭਰੂ ਕਮਾਲ ਦਾ, ਗੱਭਰੂ ਕਮਾਲ ਦਾ, ਗੱਭਰੂ ਕਮਾਲ ਦਾ।
ਗੋਗੋ ਰੁੜਕੀ ਵਾਲਾ ਮਾਂ ਦਾ ਇੱਕੋ ਇੱਕ ਲਾਡਲਾ ਪੁੱਤਰ ਵੇਖੋ ਸਾਹਮਣੇ ਮੇਰੇ ਵੀਰੋ, ਖੱਬੀ ਕਰੇ ਜਦੋਂ ਇਹ ਨੌਜਵਾਨ ਧਾਲੀਵਾਲ ਦੇ, ਜਿੱਥੋਂ ਦਾ ਪਾਲਾ, ਜਿੱਥੋਂ ਦਾ ਸ਼ਹਿਰੀ, ਬੜੇ ਮਸ਼ਹੂਰ ਖਿਡਾਰੀ ਨੇ, ਉਸ ਵੇਲੇ ਤੋਂ ਮੇਰੇ ਨਾਲ ਫਗਵਾੜੇ ਤੱਕ ਆਇਆ। ਗੱਲਾਂ ਹੋਈਆਂ, ਮੰਨਾ ਚੱਕ ਰਮੂ ਵਾਲਾ ਕਹਿੰਦਾ ਵੀ ਸਾਡਾ ਵੀਜ਼ਾ ਲੱਗ ਜਾਊ। ਮੈਂ ਕਿਹਾ ਟ੍ਰੈਂਟੋ ਵਾਲਾ ਮੈਂ ਤੇਰੇ ਪੇਪਰ ਭੇਜੇ ਆ। ਇਸੇ ਤਰ੍ਹਾਂ ਜਿਹੜਾ ਵੈਨਕੂਵਰ ਦੀ ਪੈਂਡ ਹੈ, ਟੋਰਾਂਟੋ ਦੀ ਪੈਂਡ ਹੈ ਦੇ ਵਿੱਚ। ਲਓ ਅਗਲੀ Kabaddi ਪਾਉਣੀ ਦੁੱਲਾ, ਆਓ ਦੁੱਲਿਆ, ਬਲਿਹਾਰੇ ਜਾਵਾਂ ਨੌਜਵਾਨ ਹੈ ਕਿ ਬਸ ਸੋਹਣੀ ਖੇਡ Kabaddi ਦੀ, ਬਸ ਸੋਹਣੀ ਖੇਡ Kabaddi ਦੀ। ਇਹ ਖੇਡ ਦੇ ਸ਼ੈਲ ਛਬੀਲੇ ਨੇ, ਗੱਭਰੂ ਜੋ ਰੰਗ ਰੰਗੀਲੇ ਨੇ, ਜੋ ਚੁਸਤ ਤੇ ਫੁਰਤੀਲੇ ਨੇ, ਦੌੜਦੇ ਜੇ ਹਟੀਲੇ ਨੇ, ਰਫਤਾਰ ਜਿਵੇਂ ਹੈ ਗੱਡੀ ਦੀ। ਬਸ ਸੋਹਣੀ ਖੇਡ Kabaddi ਦੀ। ਆਹ ਵੇਖੋ ਸਾਹਮਣੇ ਸੋਹਣੇ ਨੌਜਵਾਨ, ਸੋਹਣੀ ਖੇਡ, ਸੋਹਣਾ ਮੁਕਾਬਲਾ, ਸੋਹਣਾ ਪੁਆਇੰਟ ਕਿੱਧਰਲੇ ਪਾਸੇ ਜੁੜੂਗਾ ਮੇਰੇ ਸੋਹਣੇ ਮੇਰੇ ਰੱਬ ਵਰਗੇ। ਦੇਖੋ ਸਾਹਮਣੇ ਪੁਆਇੰਟ ਇਸ ਨੌਜਵਾਨ ਵੱਲੋਂ Azaad Kabaddi Club ਦਾ। ਕਿ ਚੌੜੀਆਂ ਛਾਤੀਆਂ ਸ਼ੇਰ ਡੌਲਿਆਂ ਕੇ ਝੁੱਗੀਆਂ ਪੱਟਾਂ ਵਿੱਚ ਪੈਂਦੀਆਂ ਨੇ, ਚੜ੍ਹਦੀ ਉਮਰੇ ਖੇਡ ਮੈਦਾਨੇ ਸਾਨ੍ਹਾਂ ਵਾਂਗ ਜਵਾਨੀਆਂ ਖਹਿੰਦੀਆਂ ਨੇ। ਕੱਪੜੇ ਲਾਹ ਕੇ ਰੋਹਬ ਹੋ ਜਾਂਦਾ ਹੋਰ ਪੰਜਾਬੀਆਂ ਦਾ, ਵਿੱਚ ਗਰਾਊਂਡ ਦੇ ਦੇਖ ਲਓ ਯਾਰੋ ਜ਼ੋਰ ਪੰਜਾਬੀਆਂ ਦਾ, ਵਿੱਚ ਗਰਾਊਂਡ ਦੇ ਦੇਖ ਲਓ ਯਾਰੋ ਜ਼ੋਰ ਪੰਜਾਬੀਆਂ ਦਾ। ਕੱਪੜੇ ਲਾਹ ਕੇ ਰੋਹਬ ਹੋ ਜਾਂਦਾ ਹੋਰ ਪੰਜਾਬੀਆਂ ਦਾ। ਨਹੀਂ ਰੀਸਾਂ, ਕੱਪੜੇ ਲਾਹ ਕੇ ਰੋਹਬ ਵੀ ਹੋਰ ਹੈ। ਮੈਡਮ ਜਿਹੜੀ ਸਪੋਰਟਸ ਦੀ ਆਈ ਆਨਰੇਬਲ ਮਿਨਿਸਟਰ, ਉਹਨੇ।